ਮਨ ਤ੍ਰਿਪਤਾਸੈ ਕੀਰਤਨ ਪ੍ਰਭ ਰੰਗ। ਰਹਿਣੀ ਰਹੈ ਸੋਈ ਸਿੱਖ ਮੇਰਾ, ਸੋ ਸਾਹਿਬ ਮੈਂ ਉਸ ਕਾ ਚੇਰਾ। ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਹ ਸੈ ਗਰੀਬ ਕਰੋਰ ਪਰੇ। ਦੁਨੀਆ ਦੇ ਵਿੱਚ ਰੂਹੇ ਜ਼ਮੀਨ ਦਾ ਇਤਿਹਾਸ ਤੁਸੀਂ ਵੇਖੋਗੇ, ਆਪਣੇ ਆਪ ਨੂੰ ਵੱਡਾ ਕਹਾਉਣ ਵਾਲੇ, ਗੁਰੂ ਕਹਾਉਣ ਵਾਲੇ, ਪੈਗੰਬਰ ਕਹਾਉਣ ਵਾਲੇ ਬੜੇ ਦੁਨੀਆ ਦੇ ਉੱਤੇ ਆਏ ਨੇ। ਲੇਕਿਨ ਖੁਦ ਅਕਾਲ ਪੁਰਖ ਦਾ ਸੁੱਤ ਹੋਣ ਦੇ ਬਾਵਜੂਦ ਆਪਣੇ ਆਪ ਨੂੰ ਗਰੀਬੜਾ ਤੇ ਹੀਨੜਾ ਕਹਾਉਣ ਵਾਲਾ, ਆਪਣੇ ਆਪ ਨੂੰ ਚੇਲਾ ਕਹਾਉਣ ਵਾਲਾ ਜੇ ਕੋਈ ਆਇਆ ਹੈ ਤੇ ਇੱਕੋ ਹੀ ਇੱਕ ਮਰਦ ਅਗੰਮੜਾ ਬਾਦਸ਼ਾਹ ਦਰਵੇਸ਼ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਹੋਇਆ। ਅੱਲਾ ਯਾਰ ਖਾਂ ਜੋਗੀ ਲਿਖਦਾ, ਕਹਿੰਦਾ ਮੇਰੇ ਅੱਖਾਂ ਦੇ ਸਾਹਮਣੇ ਦੁਨੀਆ ਦੇ ਅੱਵਲ ਦਰਜੇ ਦੇ ਬਾਪ ਨੇ, ਲੇਕਿਨ ਉਹਨਾਂ ਵਿੱਚੋਂ ਇੱਕ ਪਿਓ ਐਸਾ ਜਿਹਦੇ ਚਰਨਾਂ ਅੰਦਰ ਮੇਰਾ ਕੋਟਾਨ ਕੋਟਾਨ ਸਿਰ ਝੁਕਦਾ ਹੈ। ਤੇ ਉਹਨੂੰ ਇਸ ਕਥਨ ਦੀ ਸਜ਼ਾ ਵੀ ਬੜੀ ਦਿੱਤੀ ਗਈ ਮੁਸਲਮਾਨ ਧਰਮ ਵੱਲੋਂ। ਕਹਿੰਦੇ ਤੂੰ ਮੁਸਲਮਾਨ ਹੋ ਕੇ ਕਾਫਰਾਂ ਦੀ ਉਸਤਤ ਕਰਦਾ। ਉਹ ਕਹਿੰਦਾ ਕਾਫਰ ਹੋਣਾ ਤੁਹਾਡੇ ਲਈ, ਪਰ ਮੈਂ ਜਿਹਦੀ ਉਸਤਤ ਕਰ ਰਿਹਾ ਉਹ ਖੁਦ ਅੱਲਾਹ ਪਾਕ ਹੈ, ਜਿਹਨੂੰ ਮੈਂ ਪੰਜ ਵਕਤ ਦੀ ਨਮਾਜ਼ ਦੇ ਵਿੱਚ ਹਰ ਰੋਜ਼ ਸਜਦਾ ਕਰਦਾ। ਮੈਂ ਉਸ ਦੀ ਉਸਤਤ ਕਰ ਰਿਹਾ, ਮੈਂ ਕਿਸੇ ਮਨੁੱਖ ਦੀ ਉਸਤਤ ਨਹੀਂ ਕਰ ਰਿਹਾ। ਤੇ ਉਹਨੇ ਗੱਲ ਕਹੀ ਹੈ, ਯਕੂਬ ਕੋ ਯੂਸਫ ਕੇ ਵਿਛੜਨੇ ਨੇ ਰੁਲਾਇਆ, ਸਾਬਰ ਕੋਈ ਕਮ ਐਸਾ ਰਸੂਲੋਂ ਮੈਂ ਆਇਆ, ਰੁਤਬਾ ਗੁਰੂ ਗੋਬਿੰਦ ਨੇ ਨਬੀਆਂ ਕਾ ਬੜ੍ਹਾਇਆ, ਕਟਾ ਕਰ ਚਾਰ ਪਿਸਰ ਆਪਣੇ ਇੱਕ ਆਂਸੂ ਨਾ ਗਿਰਾਇਆ। ਉਹ ਬਾਦਸ਼ਾਹ ਦਰਵੇਸ਼ 1699 ਦੀ ਵਿਸਾਖੀ ਨੂੰ ਖਾਲਸੇ ਨੂੰ ਅਕਾਲ ਪੁਰਖ ਦੀ ਮੌਜ ਦੇ ਵਿੱਚੋਂ ਪ੍ਰਗਟ ਕਰਕੇ, ਅਕਾਲ ਪੁਰਖ ਦੀ ਤਾਕਤ ਬਖਸ਼ ਕੇ, ਖੁਦ ਬੀਰ ਆਸਣ ਤੇ ਬੈਠ ਕੇ ਅੱਜ ਹੱਥ ਜੋੜ ਕੇ ਖਾਲਸੇ ਦੇ ਅੱਗੇ ਅਰਜ਼ੋਈ ਕਰਦਾ ਹੈ। ਤਿਮ ਮਮ ਕਿਰਪਾ ਦਾਸ ਪਰ ਕੀਜੈ, ਪਹੁਲ ਖੰਡੇ ਕੀ ਦਾਸ ਕੋ ਦੀਜੈ। ਹੇ ਖਾਲਸਾ ਜੀ, ਤੁਸੀਂ ਹੁਣ ਅਕਾਲ ਪੁਰਖ ਦਾ ਰੂਪ ਬਣ ਚੁੱਕੇ ਹੋ, ਅਕਾਲ ਪੁਰਖ ਦੀ ਤਾਕਤ ਦੇ ਨਾਲ ਨਵਾਜੇ ਗਏ ਹੋ। ਤੁਹਾਡੇ ਆਤਮਾ ਤੇ ਪ੍ਰਮਾਤਮਾ ਦੇ ਵਿਚਕਾਰ ਦਾ ਫਰਕ ਤੇ ਭੇਦ ਖਤਮ ਹੋ ਚੁੱਕਿਆ ਹੈ। ਕਿਰਪਾ ਕਰੋ, ਗੋਬਿੰਦ ਰਾਏ ਤੇ ਸਿੰਘ ਸਜਾਓ, ਵਿਛੜੇ ਹੋਏ ਕੋ ਲਹੋ ਮਿਲਾਓ। ਮੈਨੂੰ ਵੀ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਹੋਣ ਦਾ ਮਾਣ ਬਖਸ਼ੋ, ਖੰਡੇ ਬਾਟੇ ਦੀ ਪਹੁਲ ਦੀ ਦਾਤ ਮੈਨੂੰ ਵੀ ਬਖਸ਼ੋ। ਤੇ ਭਾਈ ਦਇਆ ਸਿੰਘ ਕਹਿਣ ਲੱਗੇ, ਮਹਾਰਾਜ ਤੇਰਾ ਕੀਆ ਤੁਝੇ ਕਿਆ ਅਰਪੋਂ, ਦਾਤੇ ਤਾਂ ਬਖਸ਼ਣ ਵਾਲੇ ਤਾਂ ਤੁਸੀਂ ਹੋ, ਅਸੀਂ ਕੌਣ ਹੁੰਨੇ ਤੁਹਾਨੂੰ ਬਖਸ਼ਣ ਵਾਲੇ? ਮਹਾਰਾਜ ਕਹਿੰਦੇ ਨਹੀਂ, ਮੈਂ ਮੰਗਤਾ ਹਾਂ, ਖਾਲਸਾ ਦਾਤਾ ਹੈ। ਅਕਾਲ ਪੁਰਖ ਦੀਆਂ ਦਾਤਾਂ ਦਾ ਖਜ਼ਾਨਾ ਤੁਹਾਡੇ ਹੱਥ ਵਿੱਚ ਹੈ। ਮੈਂ ਗਰੀਬੜਾ ਤੁਹਾਡੇ ਦਰ ਤੇ ਆਇਆ, ਮੇਰੀ ਝੋਲੀ ਦੇ ਵਿੱਚ ਇਹ ਖੈਰ ਪਾ ਦਿਓ, ਮੈਨੂੰ ਵਿਛੜੇ ਹੋਏ ਨੂੰ ਪਰਮੇਸ਼ਰ ਦੇ ਨਾਲ ਜੋੜ ਦਿਓ। ਤੇ ਦਇਆ ਸਿੰਘ ਕਹਿਣ ਲੱਗੇ, ਸਿੰਘ ਬਣਨਾ ਕਠਨ ਹੈ, ਹਮ ਸਿੰਘ ਬਣੇ ਸੀਸ ਆਪਣਾ ਕਟਾਏ ਕੇ, ਸਿੰਘਨ ਕੀ ਹੈ ਰੀਤ।
ਹੋਏ ਸੀਸ ਕੀ ਹੈ ਫੀਸ, ਆਓ ਇਸ ਗਲੀ ਸੀਸ ਆਪਣਾ ਤਲੀ ਪੇ ਟਿਕਾਏ ਕੇ। ਮਹਾਰਾਜ, ਇਸ ਗਲੀ ਤੇ ਤੁਰਨ ਦੀ ਫੀਸ ਵੀ ਤੁਸੀਂ ਆਪ ਰੱਖੀ ਹੈ। ਪਾਂਚ ਸੀਸ ਲੀਏ ਪਹਿਲਾਂ ਖੰਡਾ ਪੌਲ ਦੀ ਪਾਛੈ, ਹਮ ਪੌਲ ਦੇਂਗੇ ਤੁਮ ਕਿਆ ਦੇਹੋਗੇ ਗਣਾਏ ਕੇ। ਤੁਸੀਂ ਖੁਦ ਇਹ ਨਿਰਧਾਰਤ ਕੀਤਾ ਵੀ ਜੋ ਤੋ ਪ੍ਰੇਮ ਖੇਲਣ ਕਾ ਚਾਉ ਸਿਰ ਧਰ ਤਲੀ ਗਲੀ ਮੇਰੇ ਆਓ। ਜਿਸ ਨੇ ਇਸ ਮਾਰਗ ਤੇ ਤੁਰਨਾ, ਸਭ ਤੋਂ ਪਹਿਲਾਂ ਆਪਣਾ ਸਿਰ ਤਲੀ ਤੇ ਰੱਖ ਲਵੇ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਤੇ ਸਾਡੇ ਤੋਂ ਪੰਜ ਸਿਰ ਲਏ ਨੇ, ਤੇ ਆਪ ਜੀ ਇਸ ਖੰਡੇ ਦੀ ਪੌਲ ਬਦਲੇ ਕੀ ਦਿਓਗੇ? ਮਹਾਰਾਜ ਸੱਚੇ ਪਾਤਸ਼ਾਹ ਦੇ ਨੇਤਰ ਜੁੜ ਗਏ। ਕਹਿੰਦੇ, ਦਇਆ ਸਿੰਘ, ਇਸ ਅੰਮ੍ਰਿਤ ਦੀ ਦਾਤ ਦਾ ਦਾਮ ਕੋਈ ਦੁਨੀਆ ਦੀ ਤਾਕਤ ਨਹੀਂ ਦੇ ਸਕਦੀ, ਲੇਕਿਨ ਇੱਕ ਭੇਟਾ ਦੇ ਰੂਪ ਦੇ ਵਿੱਚ ਵਚਨ ਮੈਂ ਖਾਲਸੇ ਦੀ ਝੋਲੀ ਵਿੱਚ ਪਾਉਣਾ, ਮਨਜ਼ੂਰ ਕਰਕੇ ਮੈਨੂੰ ਖੰਡੇ ਦੀ ਪਹੁਲ ਦੀ ਦਾਤ ਬਖਸ਼ੋ। ਦਇਆ ਸਿੰਘ, ਜਦੋਂ ਧਰਮ ਨੂੰ, ਸੱਚ ਨੂੰ, ਮਨੁੱਖਤਾ ਨੂੰ ਲੋੜ ਪਏਗੀ, ਆਪਣੇ ਸਮੇਤ ਆਪਣਾ ਸਰਬੰਸ ਕੁਰਬਾਨ ਕਰ ਦਿਆਂਗਾ। ਆਖੋ ਸਤਨਾਮ ਸ਼੍ਰੀ।
ਸਤਿ ਸ੍ਰੀ ਅਕਾਲ।
ਕਿੱਡਾ ਮਹਿੰਗਾ ਅੰਮ੍ਰਿਤ, ਕਿੱਡਾ ਮਹਿੰਗਾ। ਸਾਰਾ ਸਰਬੰਸ ਦੀ ਕੁਰਬਾਨੀ ਦਾ ਵਚਨ ਖਾਲਸੇ ਦੀ ਝੋਲੀ ਵਿੱਚ ਪਾ ਕੇ ਫਿਰ ਪਹੁਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪ ਛਕਿਆ। ਤੇ ਮਾਫ ਕਰਨਾ, ਜਿਹੜੇ ਮੇਰੇ ਵਰਗੇ ਕਿੱਲੀ ਤੇ ਗਾਤਰਾ ਟੰਗ ਕੇ ਕਹਿੰਦੇ ਜੀ ਅਸੀਂ ਫਲਾਨੇ ਪਾਰਟੀ ਦੇ ਗਏ ਸੀ, ਸਾਡੇ ਤੋਂ ਖਾਧਾ ਪੀਤਾ ਗਿਆ, ਕਿੱਥੇ ਦੇਣਦਾਰ ਬਣਨਗੇ ਉਹ? ਮਾਫ ਕਰਿਓ, ਹੱਸਣ ਵਾਲੀਆਂ ਗੱਲਾਂ ਨਹੀਂ ਹੈ ਇਹ, ਆਪਣੇ ਆਪ ਨੂੰ ਹੁੱਜ ਮਾਰਨ ਵਾਲੀ ਗੱਲ ਹੈ। ਉਹ ਪਿਤਾ ਜਿਹੜਾ ਕਹਿੰਦਾ ਹੈ, किसी तरफ माता होगी, किसी तरफ पिता होगा, किसी तरफ बेटे होंगे, खुद को रुलाऊंगा, पंथ के लिए सरबंस कुर्बान किया, अब तो पिला दो पाहुल, सेवक कहलाऊंगा। ਆਪਣਾ ਸਰਬੰਸ ਕੁਰਬਾਨ ਕਰਕੇ ਵੀ ਕਦੇ ਦਾਤਾ ਨਹੀਂ, ਖਾਲਸੇ ਦੇ ਚਰਨਾਂ ਦਾ ਸੇਵਕ ਬਣ ਕੇ ਰਹਾਂਗਾ। ਤੇ ਅੱਜ ਮਾਫ ਕਰਿਓ, ਉਸ ਅੰਮ੍ਰਿਤ ਤੇ ਕਿੰਤੂ ਪਰੰਤੂ ਕਰਨ ਲੱਗੇ ਆ, ਜਰਾ ਵੀ ਜ਼ਬਾਨ ਨਹੀਂ ਕੰਬਦੀ ਲੋਕਾਂ ਦੀ। ਕਹਿੰਦੇ ਜੀ ਕਿੱਥੇ ਲਿਖਿਆ ਅੰਮ੍ਰਿਤ ਛਕਣਾ? ਐਸੀਆਂ ਗੱਲਾਂ ਗੁਰੂ, ਮੈਂ ਮਾਫ ਕਰੋ, ਮੈਨੂੰ ਕਿਸੇ ਦਾ ਡਰ ਨਹੀਂ, ਬੇਸ਼ੱਕ ਜਿੱਥੇ ਮਰਜ਼ੀ ਖੜ ਕੇ ਮੇਰੀ ਧੌਣ ਲਾਹ ਦਿਓ। ਜਿਹਦੀ ਖਾਓ ਬਾਜਰੀ ਉਹਦੀ ਭਰੋ ਹਾਜ਼ਰੀ। ਇਹ ਸਰੀਰ ਪਿਤਾ ਦਸ਼ਮੇਸ਼ ਦਾ ਹੈ, ਇਹ ਬਾਣਾ ਪਿਤਾ ਦਸ਼ਮੇਸ਼ ਦਾ ਹੈ। ਤੇ ਅੱਜ ਤੱਕ ਮੇਰੇ ਪਰਿਵਾਰ ਨੇ ਜਿੰਨਾ ਅੰਨ ਖਾਧਾ, ਉਹ ਪਿਤਾ ਦਸ਼ਮੇਸ਼ ਦੇ ਚਰਨਾਂ 'ਚ ਉਹਦੀ ਚਾਕਰੀ ਕਰਕੇ ਮਿਲਿਆ। ਮੇਰੀਆਂ ਪਿਛਲੀਆਂ ਪੀੜ੍ਹੀਆਂ ਤੇ ਆਉਣ ਵਾਲੀਆਂ ਪੀੜ੍ਹੀਆਂ ਦੀਆਂ ਨਾੜਾਂ ਦੇ ਵਿੱਚ ਜਿਹੜਾ ਖੂਨ ਹੈ ਨਾ, ਇਸੇ ਗੁਰੂ ਦੇ ਚਰਨਾਂ ਦੀ ਝਾੜੂ ਬਰਦਾਰੀ ਦੇ ਚਾਕਰੀ ਦੇ ਵਿੱਚੋਂ ਪ੍ਰਾਪਤ ਹੈ। ਤੇ ਸਾਨੂੰ ਉਸ ਗੁਰੂ ਦੀ ਗੱਲ ਕਰਨ ਲੱਗਾ ਕਿਸੇ ਦਾ ਭੈ ਨਹੀਂ ਹੈ। ਤੇ ਗੁਰੂ ਦੇ ਲੰਗਰਾਂ ਦੇ ਵਿੱਚ ਬੈਠ ਕੇ ਗੁਰੂ ਦਾ ਲੰਗਰ ਛਕਦੇ ਹੋਏ ਜਦੋਂ ਆਪਣੇ ਆਪ ਨੂੰ ਆਗੂ ਕਹਾਉਣ ਵਾਲੇ ਲੋਕ ਇਹ ਗੱਲਾਂ ਕਰਨ ਜੀ ਕਿੱਥੇ ਲਿਖਿਆ ਹੈ, ਉਹਨਾਂ ਨੂੰ ਪੜ੍ਹ ਲੈਣਾ ਚਾਹੀਦਾ ਇਤਿਹਾਸ ਵੀ ਇਸ ਖੰਡੇ ਬਾਟੇ ਦੀ ਪੌਲ ਪਿੱਛੇ ਪਿਤਾ ਦਸ਼ਮੇਸ਼ ਨੇ ਆਪਣਾ ਸਰਬੰਸ ਕੁਰਬਾਨ ਕੀਤਾ। ਇੱਕ ਨਾ ਸਿੱਖ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਇੱਕ ਸਿੱਖ ਸੀ। ਮੈਂ ਗੱਲ ਕਹਿ ਕੇ ਇੱਕ ਸ਼ਬਦ ਪੜ੍ਹਨਾ ਆਖਰੀ ਵਿੱਚ। ਉਹਦਾ ਨਾਮ ਸੀ ਭਾਈ ਜੱਗਾ। ਇੱਕ ਭਾਈ ਜੋਗਾ ਸਿੰਘ ਹੋਇਆ, ਇੱਕ ਭਾਈ ਜੱਗਾ ਸਿੰਘ ਹੋਇਆ। ਇਹ ਜੱਗਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਿੱਜੀ ਸੇਵਕਾਂ ਦੇ ਵਿੱਚੋਂ ਇੱਕ ਸਿੱਖ ਹੋਇਆ। ਸਤਿਗੁਰਾਂ ਦੀ ਜਿਹੜੀ ਨਿੱਜੀ ਸੇਵਾ ਹੈ, ਜਿੱਦਾਂ ਮਹਾਰਾਜ ਦੇ ਬਸਤਰ ਤਿਆਰ ਕਰਨੇ, ਗੁਰੂ ਸਾਹਿਬ ਦੇ ਕਮਰੇ ਦੀ ਸਾਫ਼ ਸਫਾਈ ਕਰਨੀ, ਹੋਰ ਸਤਿਗੁਰਾਂ ਦੇ ਜੋ ਵਿਅਕਤੀਗਤ ਕਾਰਜ ਨੇ, ਉਹ ਇਹ ਭਾਈ ਜੱਗਾ ਸਿੰਘ ਇਹਨੂੰ ਸੇਵਾ ਪ੍ਰਾਪਤ ਹੋਈ, ਇਹ ਕਰਦਾ। ਤੇ ਮਹਾਰਾਜ ਸੱਚੇ ਪਾਤਸ਼ਾਹ ਬੜਾ ਪਿਆਰ ਬਖਸ਼ਦੇ। ਕਈ ਵਾਰੀ ਸਤਿਗੁਰਾਂ ਨੇ ਪ੍ਰਸੰਨ ਹੋ ਕੇ ਦੌਲਤਾਂ ਰਹਿਮਤਾਂ ਬਖਸ਼ਣੀਆਂ, ਪਰ ਉਹਨੇ ਹੱਥ ਜੋੜ ਦੇਣੇ, ਕਹਿੰਦੇ ਮਹਾਰਾਜ ਇਹ ਕੱਚ ਤਾਂ ਦੁਨੀਆ ਦੇ ਰਾਜਿਆਂ ਦੇ ਚਰਨਾਂ 'ਚ ਵੀ ਮੈਨੂੰ ਮਿਲ ਜਾਏਗਾ, ਪਰ ਤੂੰ ਤਾਂ ਕਾਇਨਾਤ ਦਾ ਮੁਰਸ਼ਿਦ ਹੈ, ਤੇਰੇ ਕੋਲੋਂ ਕੱਚ ਨਹੀਂ, ਤੇਰੇ ਕੋਲੋਂ ਤਾਂ ਸੱਚ ਚਾਹੀਦਾ। ਇਹ ਕੂੜ ਮੈਂ ਕੀ ਕਰਨਾ, ਜਿਹਨੂੰ ਤੂੰ ਮਿਲ ਗਿਆ ਉਹਨੂੰ ਇਸ ਕੂੜ ਦੀ ਲੋੜ ਕੀ ਹੈ? ਮਹਾਰਾਜ ਨੇ ਪਿਆਰ ਕਰਨਾ। ਤੇ ਕਈਆਂ ਦੀਆਂ ਨਿਗਾਹ ਦੇ ਵਿੱਚ ਫਿਰ ਰੜਕਣ ਲੱਗ ਗਿਆ, ਕਹਿੰਦੇ ਮਹਾਰਾਜ ਇਹਨੂੰ ਜ਼ਿਆਦਾ ਚਾਹੁੰਦੇ ਐ ਤੇ ਅਸੀਂ ਪਿੱਛੇ ਹੋ ਗਏ, ਤੇ ਉਹ ਈਰਖਾ ਦਾ ਸ਼ਿਕਾਰ ਬਣ ਗਿਆ। ਇੱਕ ਦਿਨ ਈਰਖਾਲੂਆਂ ਨੇ ਉਹਨੂੰ ਰਾਹ ਵਿੱਚ ਘੇਰਿਆ, ਡਰਾਇਆ, ਧਮਕਾਇਆ, ਤੈਨੂੰ ਮਾਰ ਦਿਆਂਗੇ, ਵੱਢ ਦਿਆਂਗੇ। ਉਹ ਕਹਿੰਦਾ ਮੈਂ ਪਹਿਲਾਂ ਹੀ ਆਪਣੇ ਗੁਰੂ ਦੇ ਪਿਆਰ ਵਿੱਚ ਮਰ ਮਿਟਿਆ, ਇਹ ਸਰੀਰ ਭਾਵੇਂ 100 ਵਾਰੀ ਵੱਢ ਦਿਓ ਮੈਨੂੰ ਕੋਈ ਪਰਵਾਹ ਨਹੀਂ, ਮਨ ਕਰਕੇ ਮੈਂ ਆਪਣੇ ਗੁਰੂ ਦੇ ਚਰਨਾਂ ਉੱਤੇ ਮਰ ਮਿਟਿਆ। ਉਹਨਾਂ ਨੇ ਕੁੱਟਿਆ ਭਾਈ ਜੱਗੇ ਨੂੰ ਵੀ ਡਰ ਕੇ ਭੱਜ ਜਾਏ, ਜ਼ਖਮੀ ਕਰ ਦਿੱਤਾ। ਜ਼ਖਮੀ ਹਾਲਾਤ ਦੇ ਵਿੱਚ ਹੀ ਉਹ ਗੁਰੂ ਦੀ ਸੇਵਾ ਵਿੱਚ ਸਮੇਂ ਸਿਰ ਪਹੁੰਚ ਗਿਆ। ਧੰਨ ਗੁਰੂ ਪਿਤਾ ਦਸ਼ਮੇਸ਼ ਗੁਰੂ ਕਲਗੀਧਰ ਮਹਾਰਾਜ ਜੀ ਨੇ ਇੱਕ ਇੱਕ ਉਹਦਾ ਜ਼ਖਮ ਜਿਹੜਾ ਆਪਣੇ ਪਾਵਨ ਨੇਤਰਾਂ ਦੇ ਨਾਲ ਨਿਹਾਰਿਆ ਤੇ ਆਪਣੇ ਪਾਵਨ ਕਮਲਾਂ ਦੇ ਨਾਲ ਉਹਦੇ ਇੱਕ ਇੱਕ ਜ਼ਖਮ ਨੂੰ ਛੂਹਿਆ। ਸਤਿਗੁਰਾਂ ਦੀਆਂ ਪਵਿੱਤਰ ਉਂਗਲਾਂ ਨੂੰ ਉਹਦਾ ਖੂਨ ਲੱਗ ਗਿਆ। ਤੇ ਜਾਣੀ ਜਾਣ ਪਾਤਸ਼ਾਹ ਕਹਿਣ ਲੱਗੇ, ਭਾਈ ਜੱਗਾ ਸਿੰਘ, ਇਹ ਸੱਟਾਂ, ਇਹ ਜ਼ਖਮ, ਇਹ ਲਹੂ ਕਿੱਥੋਂ? ਕਹਿੰਦੇ ਮਹਾਰਾਜ ਤੁਹਾਡੇ ਤੋਂ ਕੀ ਲੁਕਿਆ, ਤੁਸੀਂ ਤਾਂ ਸਭ ਕੁਝ ਜਾਣਦੇ ਹੋ। ਇਹ ਸੱਟਾਂ ਸੱਟਾਂ ਨਹੀਂ ਹੈ, ਇਹ ਮੇਰੇ ਸਰੀਰ ਦੇ ਗਹਿਣੇ ਨੇ। ਮਹਾਰਾਜ ਇਹ ਸੱਟਾਂ ਮੈਨੂੰ ਇੰਨੀਆਂ ਪਿਆਰੀਆਂ, ਅੱਜ ਇਹਨਾਂ ਨੇ ਮੈਨੂੰ ਇੰਨਾ ਪ੍ਰਸੰਨ ਕੀਤਾ ਸੱਚਿਆ ਪਾਤਸ਼ਾਹ, ਇਹ ਸੱਟਾਂ ਇਸ ਗੱਲ ਦੀ ਗਵਾਹੀ ਭਰ ਰਹੀਆਂ ਕਿ ਮੇਰੀ ਨੇੜਤਾ ਤੁਹਾਡੇ ਹਿਰਦੇ ਦੇ ਨੇੜੇ ਕਿੰਨੀ ਕੁ ਹੈ। ਕਿਉਂਕਿ ਇਹ ਸੱਟਾਂ ਮੈਨੂੰ ਇਸ ਕਰਕੇ ਵੱਜੀਆਂ ਵੀ ਤੂੰ ਗੁਰੂ ਦੇ ਨੇੜੇ ਰਹਿਣਾ, ਤੈਨੂੰ ਗੁਰੂ ਦਾ ਪਿਆਰ ਮਿਲਦਾ। ਮਹਾਰਾਜ ਇਹ ਮੈਨੂੰ ਗਦਗਦ ਕਰ ਰਹੀਆਂ ਅੱਜ, ਇਹ ਸੱਟਾਂ ਨਹੀਂ, ਇਹ ਤਾਂ ਮੇਰੇ ਸਰੀਰ ਦੇ ਗਹਿਣੇ ਬਣ ਗਏ। ਮਹਾਰਾਜ ਸੱਚੇ ਪਾਤਸ਼ਾਹ ਨੂੰ ਗੁੱਟ ਤੋਂ ਫੜ ਕੇ ਦਰਬਾਰ ਵਿੱਚ ਲੈ ਗਏ। ਹੁਕਮ ਕੀਤਾ ਸਾਰੇ ਸਿੰਘ ਹਾਜ਼ਰ ਹੋਣ। ਸਾਰੀ ਸੰਗਤ, ਸਾਰੇ ਸਿੰਘ ਦਰਬਾਰ ਵਿੱਚ ਹਾਜ਼ਰ ਹੋਏ। ਮਹਾਰਾਜ ਨੇ ਹੁਕਮ ਕੀਤਾ, ਸਿੱਖੋ ਤਿੰਨ ਬਾਟੇ ਲੈ ਕੇ ਆਓ। ਤਿੰਨ ਬਾਟੇ ਲਿਆਂਦੇ ਗਏ, ਸਤਿਗੁਰਾਂ ਦੇ ਸਨਮੁਖ ਰੱਖੇ ਗਏ। ਤਿੰਨਾਂ ਵਿੱਚ ਮਹਾਰਾਜ ਕਹਿੰਦੇ ਪਾਣੀ ਪਾ ਦਿਓ।
ਪਹਿਲੇ ਬਾਟੇ ਦੇ ਵਿੱਚ ਰੋੜਾ ਪਾਓ, ਪੱਥਰ ਦਾ ਪੱਕਾ ਰੋੜਾ, ਰੋੜਾ ਪਾਇਆ ਗਿਆ। ਦੂਜੇ ਬਾਟੇ ਵਿੱਚ ਮਹਾਰਾਜ ਕਹਿੰਦੇ ਢੇਲਾ, ਡਲਾ, ਡਲਾ ਪਾ ਦਿਓ, ਕੱਚਾ ਮਿੱਟੀ ਦਾ ਡਲਾ, ਡਲਾ ਪਾ ਦਿੱਤਾ ਗਿਆ। ਤੀਜੇ ਭਾਂਡੇ ਵਿੱਚ ਮਹਾਰਾਜ ਕਹਿੰਦੇ ਪਤਾਸਾ ਪਾ ਦਿਓ। ਕੁਛ ਦੇਰ ਠਹਿਰਨ ਤੋਂ ਬਾਅਦ ਸਤਿਗੁਰੂ ਕਹਿੰਦੇ ਪਹਿਲੇ ਪੱਥਰ ਵਿੱਚ ਹੱਥ ਮਾਰ, ਪਹਿਲੇ ਭਾਂਡੇ ਵਿੱਚ ਹੱਥ ਮਾਰ ਕੇ ਵੇਖੋ ਪੱਥਰ ਹੈ। ਸਿੱਖਾਂ ਨੇ ਹੱਥ ਮਾਰਿਆ, ਕਹਿੰਦੇ ਮਹਾਰਾਜ ਹਾਂਜੀ ਪੱਥਰ ਹੈ, ਬਾਹਰ ਕੱਢ ਕੇ ਰੱਖ ਦਿਓ। ਦੂਜੇ ਵਿੱਚ ਵੇਖੋ। ਸਤਿਗੁਰੂ ਇੱਥੇ ਇੱਕ ਜ਼ਿੰਦਗੀ ਦਾ ਉੱਤਮ ਉਪਦੇਸ਼ ਬਖਸ਼ਦੇ। ਮਹਾਰਾਜ ਕਹਿੰਦੇ ਸਾਡੀ ਹਜ਼ੂਰੀ ਵਿੱਚ ਵੀ ਇਹ ਤਿੰਨ ਤਰ੍ਹਾਂ ਦੇ ਲੋਕ ਤੁਹਾਨੂੰ ਹਮੇਸ਼ਾ ਮਿਲਣਗੇ, ਹਮੇਸ਼ਾ। ਪਹਿਲੇ ਨੇ ਪੱਥਰ ਵਰਗੇ, ਜਿਹੜੇ ਦਾਅਵਾ ਕਰਦੇ ਨੇ ਮੇਰੇ ਵਰਗੇ ਵੀ ਮੇਰੇ ਵਰਗਾ ਸਿੱਖ ਕੋਈ ਹੋ ਹੀ ਨਹੀਂ ਸਕਦਾ, ਤੇ ਗੁਰੂ ਦੇ ਨੇੜੇ ਵੀ ਰਹਿਣਗੇ, ਆਲੇ ਦੁਆਲੇ ਵੀ ਰਹਿਣਗੇ, ਲੇਕਿਨ ਮਹਾਰਾਜ ਕਹਿੰਦੇ ਪੱਥਰ ਪਾਣੀ ਰੱਖੀਐ ਮਨ ਹਠ ਨਾ ਘਟੈ। ਭਾਈ ਗੁਰਦਾਸ ਜੀ ਕਹਿੰਦੇ ਕਰੋੜਾਂ ਸਾਲ ਪੱਥਰ ਨੂੰ ਪਾਣੀ ਵਿੱਚ ਰੱਖੋ ਤੇ ਪੱਥਰ ਕਦੇ ਪਾਣੀ ਨਾਲ ਭਿੱਜਦਾ ਨਹੀਂ। ਐਸੀ ਖੁਸ਼ਕ ਬਿਰਤੀ ਦੇ ਹੰਕਾਰੀ ਲੋਕ ਕਦੇ ਗੁਰੂ ਦੀ ਬਾਣੀ ਨਾਲ ਵੀ ਨਹੀਂ ਭਿੱਜਦੇ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਉਹ ਆਪਣੇ ਹੰਕਾਰ ਦੇ ਵਿੱਚ ਪੱਥਰ ਬਣੇ ਰਹਿੰਦੇ। ਛੋਲੇ ਪਾ ਦਿਓ ਪਾਣੀ ਵਿੱਚ, ਦਾਲਾਂ ਪਾ ਦਿਓ, ਪੋਲੀਆਂ ਹੋ ਜਾਂਦੀਆਂ, ਗ੍ਰਿਟ ਪਾ ਦਿਓ ਪੋਲੀ ਨਹੀਂ ਹੁੰਦੀ। ਮਹਾਰਾਜ ਕਹਿੰਦੇ ਪਹਿਲੇ ਨੇ ਸਾਰੀ ਜ਼ਿੰਦਗੀ ਦਾਅਵਾਦਾਰੀ ਕਰਦੇ ਰਹਿਣਗੇ, ਲੇਕਿਨ ਗੁਰੂ ਦੇ ਘਰ ਵਿੱਚੋਂ ਕੁਝ ਖੱਟ ਨਹੀਂ ਸਕੇ, ਪੱਥਰ ਬਣ ਕੇ ਰਹਿ ਗਏ। ਪੱਥਰ ਸੀ ਤੇ ਪੱਥਰ ਹੀ ਬਣੇ ਰਹੇ। ਦੂਜੇ ਨੇ ਮਹਾਰਾਜ ਕਹਿੰਦੇ ਕੱਚੇ ਡਲੇ ਵਰਗੇ, ਜਿਹੜੇ ਆਉਣਗੇ ਭਿੱਜਣਗੇ, ਖੁਰਨਗੇ ਵੀ, ਲੇਕਿਨ ਥੋੜਾ ਜਿਹਾ ਗੁਰੂ ਤੋਂ ਲਹਿਦਾ ਹੋ ਜਾਣਗੇ, ਫਿਰ ਆਪਣੀ ਉਸ ਖੁਸ਼ਕ ਬਿਰਤੀ 'ਚ ਆ ਜਾਂਦੇ ਆ। ਜਿੱਦਾਂ ਕੁਕੜੀ ਦੀ ਉਡਾਰੀ ਹੁੰਦੀ, ਕੁਕੜੀ ਉੱਡਦੀ ਤਾਂ ਹੈ, ਖੰਭ ਵੀ ਨੇ ਉਹਦੇ ਕੋਲੇ, ਉਡਾਰੀ ਮਾਰ ਕੇ ਕੁਝ ਸਮੇਂ 'ਚ ਡਿੱਗ ਪੈਂਦੀ ਹੈ, ਜ਼ਿਆਦਾ ਲੰਮੀ ਉਡਾਰੀ ਨਹੀਂ ਮਾਰ ਸਕਦੀ। ਉਸੇ ਤਰ੍ਹਾਂ ਐਸੇ ਲੋਕ ਨੇ ਮਨ ਦੇ ਕਰਕੇ ਕੱਚੇ ਹੁੰਦੇ ਨੇ, ਦੋ ਚਿੱਤੇ ਮਨ ਵਾਲੇ, ਜਿਹੜੇ ਗੁਰੂ ਕੋਲੇ ਆ ਕੇ ਭਿੱਜ ਜਾਣਗੇ, ਲੇਕਿਨ ਬਾਹਰ ਜਾ ਕੇ ਫਿਰ ਵਿਭਚਾਰੀ ਵੀ ਬਣ ਜਾਣਗੇ। ਲੇਕਿਨ ਤੀਜੇ ਨੇ ਮਹਾਰਾਜ ਕਹਿੰਦੇ ਪਤਾਸੇ ਵਰਗੇ, ਜਿਹੜੇ ਇੱਕ ਵਾਰੀ ਖੁਰ ਗਏ ਤੇ ਮੁੜ ਕੇ ਵੱਖਰੇ ਨਹੀਂ ਕੀਤੇ ਜਾ ਸਕਦੇ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਜਿਹੜੇ ਗੁਰੂ ਦੇ ਚਰਨਾਂ ਅੰਦਰ ਅਭੇਦ ਹੋ ਕੇ ਗੁਰੂ ਦੇ ਬਚਨਾਂ ਨੂੰ ਇਸ ਤਰ੍ਹਾਂ ਕਮਾਉਂਦੇ ਨੇ ਕਿ ਗੁਰੂ ਦਾ ਹੀ ਰੂਪ ਬਣ ਜਾਂਦੇ ਨੇ, ਉਹਨਾਂ ਦੇ ਵਿੱਚੋਂ ਇੱਕ ਮੇਰਾ ਪਿਆਰਾ ਪਤਾਸੇ ਵਰਗਾ ਸਿੱਖ ਹੈ ਭਾਈ ਜੱਗਾ। ਤੇ ਜਿਹੜੇ ਐਸੇ ਗੁਰਸਿੱਖਾਂ ਨੂੰ ਸੱਟਾਂ ਮਾਰਦੇ ਨੇ, ਉਹ ਸਿੱਖਾਂ ਦੇ ਸਰੀਰ ਨੂੰ ਸੱਟ ਨਹੀਂ ਮਾਰ ਰਹੇ, ਉਹ ਗੁਰੂ ਦੇ ਦਿਲ ਤੇ ਸੱਟ ਮਾਰ ਰਹੇ ਆ, ਕਿਉਂਕਿ ਭਾਈ ਜੱਗੇ ਦੀ ਥਾਂ ਸਾਡੇ ਸੀਨੇ ਅੰਦਰ ਹੈ, ਸਾਡੇ ਹਿਰਦੇ ਅੰਦਰ ਹੈ। ਤੇ ਜਿਨ੍ਹਾਂ ਨੇ ਹੰਕਾਰ ਵਿੱਚ, ਈਰਖਾ ਵਿੱਚ ਆ ਕੇ ਇਹਦੇ ਸਰੀਰ ਨੂੰ ਜ਼ਖਮੀ ਕੀਤਾ ਹੈ, ਅਸਲ ਵਿੱਚ ਉਹਨਾਂ ਨੇ ਸਾਡੇ ਦਿਲ ਨੂੰ ਜ਼ਖਮੀ ਕੀਤਾ ਹੈ। ਤੇ ਜਿਹੜੇ ਆਪਣੇ ਗੁਰੂ ਦੇ ਦਿਲ ਨੂੰ ਜ਼ਖਮ ਦੇਣ, ਮਹਾਰਾਜ ਕਹਿੰਦੇ ਉਹ ਆਪਣੀ ਆਬਾਦੀ ਨੂੰ ਆਪਣੇ ਹੱਥੀਂ ਬਰਬਾਦ ਕਰ ਲੈਂਦੇ ਨੇ। ਲੇਕਿਨ ਜਿਹੜੇ ਗੁਰੂ ਦੇ ਪਿਆਰ ਪਿੱਛੇ ਜ਼ਖਮ ਝੱਲ ਲੈਣ, ਉਹ ਆਪਣੀ ਬਰਬਾਦੀ ਨੂੰ ਸਦਾ ਦੇ ਲਈ ਆਬਾਦੀ ਵਿੱਚ ਬਦਲ ਲੈਂਦੇ ਨੇ। ਅੱਜ ਭਾਈ ਜੱਗਾ ਸਦਾ ਦੇ ਲਈ ਆਬਾਦ ਹੋ ਗਿਆ, ਤੇ ਇਹਨੂੰ ਜ਼ਖਮ ਦੇਣ ਵਾਲੇ ਸਦਾ ਲਈ ਬਰਬਾਦ ਹੋ ਗਏ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ।
ਬੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਜੋਗ, ਐਸਾ ਹੈ ਦੀਨ ਦਿਆਲੂ ਸਤਿਗੁਰੂ ਪਾਤਸ਼ਾਹ ਪਿਤਾ ਦਸ਼ਮੇਸ਼। ਤੇ ਉਹਨਾਂ ਦੇ ਬਚਨ ਸਨ, ਕਹਿੰਦੇ ਮੇਰਾ ਸਿੱਖ ਜਿਹੜਾ ਅੰਮ੍ਰਿਤਧਾਰੀ ਹੈ ਨਾ, ਗੁਰਸਿੱਖ ਸ਼ਰਧਾ ਵਾਲਾ, ਕਿਤੇ ਉਤੋਂ ਕੁਰਹਿਤ ਹੋ ਗਈ ਤੇ ਜੇ ਨਰਕ ਨੂੰ ਵੀ ਜਾਂਦਾ ਹੋਇਆ ਨਾ, ਤੇ ਮਹਾਰਾਜ ਕਹਿੰਦੇ ਉਸ ਦੇ ਉੱਤੇ ਮੈਂ ਇੰਨੀ ਬਖਸ਼ਿਸ਼ ਕਰਾਂਗਾ ਕਿ ਉਹਦੇ ਕੇਸ ਫੜ ਕੇ ਉਹਨੂੰ ਨਰਕ ਦੇ ਦਰਵਾਜ਼ੇ ਵਿੱਚੋਂ ਬਾਹਰ ਕੱਢ ਲਵਾਂਗਾ। ਮਹਾਰਾਜ ਕਹਿੰਦੇ ਮੈਂ ਆਪ ਪਹਿਰੇਦਾਰੀ ਕਰਾਂਗਾ ਨਰਕ ਦੇ ਦਰਵਾਜ਼ੇ ਦੀ, ਪਰ ਆਪਣੇ ਅੰਮ੍ਰਿਤਧਾਰੀ ਖਾਲਸੇ ਨੂੰ ਕਦੇ ਨਰਕ ਦੇ ਅੰਦਰ ਨਹੀਂ ਡਿੱਗਣ ਦਿਆਂਗਾ, ਜਿੱਦਾਂ ਭਾਈ ਜੋਗੇ ਦੀ ਪਹਿਰੇਦਾਰੀ ਸਤਿਗੁਰਾਂ ਨੇ ਕੀਤੀ। ਸੋ ਆਓ ਮਹਾਰਾਜ ਜੀ ਦਾ ਸ਼ਬਦ ਅੰਮ੍ਰਿਤ ਪੀਵੋ ਸਦਾ।